ਵੇ ਆ ਲੈ, ਸਿਰ ਦੁਖਦੇ ਦੀ ਗੋਲੀ ਲੈ ਲੈ।
ਹੈਂ? ਮੇਰਾ ਸਿਰ ਨਹੀਂ ਦੁਖਦਾ, ਮੈਂ ਨੀ ਲੈਂਦਾ।
ਤੇ ਤਾਪ ਚੜਿਆ ਹੋਊ, ਉਹਦੀ ਗੋਲੀ ਲੈ ਲੈ।
ਨਾ, ਮੈਨੂੰ ਤਾਪ ਚੜ੍ਹਿਆ, ਐਵੇਂ ਗੋਲੀ ਲੈ ਲਾਂ ਮੈਂ?
ਤੇਰੇ ਹੱਡ ਪੈਰ ਦੁਖਦੇ ਹੋਣਗੇ, ਉਹਦੀ ਵੀ ਲੈ ਲੈ।
ਉਹ ਜਦੋਂ ਮੇਰਾ ਕੋਈ ਦੁਖਦਾ ਨਹੀਂ, ਤੈਨੂੰ ਕੀ ਹੋਇਆ ਪਿਆ? ਐਵੇਂ ਗੋਲੀਆਂ ਖਾਈ ਜਾਵਾਂ ਮੈਂ?
ਵੇ ਦੁਖਦਾ ਨਹੀਂ?
ਨਾ।
ਗੱਪ ਤਾਂ ਨਹੀਂ ਮਾਰਦਾ?
ਨਾ ਨਾ।
ਫਿਰ ਐਂ ਕਰ, ਚੱਲ ਮੇਰੇ ਨਾਲ ਘਰ ਦੀ ਸਫਾਈ ਕਰਾ।
ਸਫਾਈ ਕਰਾ, ਮੈਨੂੰ ਤਾਂ ਟੱਟੀਆਂ ਲੱਗੀਆਂ ਪਈਆਂ।
ਹੈਂ? ਤੇਰੀ।
ਉਹ ਗੱਲ ਸੁਣ। ਕਿੱਦਣ ਜਾਣਾ ਪੇਕੇ ਤੂੰ?
ਮੈਂ ਕੱਲ੍ਹ ਨੂੰ ਜਾਣਾ ਹੈ।
ਅੱਛਾ, ਕੱਲ੍ਹ ਨੂੰ ਜਾਣਾ, ਪੇਕੇ ਜਾਣਾ, ਜਾ।
ਅੱਛਾ।
ਪਰ ਗੱਲ ਸੁਣ ਲੈ ਮੇਰੀ। ਮੈਨੂੰ ਫੋਨ ਨਹੀਂ ਕਰਨਾ ਤੇ ਜਾ ਕੇ।
ਲੈ, ਫੋਨ ਤਾਂ ਕਰਨਾ ਹੀ ਹੁੰਦਾ ਹੈ।
ਐਂ ਫੋਨ ਕਰਨ ਨੂੰ ਕਹਿੰਦਾ, ਫਿਰ ਜਾਣ ਦਾ ਫਾਇਦਾ ਕੀ ਹੋਇਆ ਜੇ ਫੋਨ ਹੀ ਕਰਨ ਨੂੰ ਹੁੰਦਾ?
ਕਿਉਂ?
ਇੱਥੋਂ ਬੱਸ 'ਚ ਬਹਿ ਜਾਣੀ ਉਹ, ਬੱਸ ਫਲਾਣੇ ਥਾਂ ਪਹੁੰਚ ਗਈ ਜੀ, ਮੈਂ ਇੱਥੇ ਵਗ ਗਈ। ਹੌਲੀ ਹੌਲੀ ਬੱਸ ਜਿੰਨਾ ਚਿਰ ਜਾਂਦੀਆਂ ਉਹਨਾਂ ਚਿਰ ਕੰਨ ਖਾਂਦੀਆਂ ਜਾਂਦੀਆਂ।
ਵੇ ਫੋਨ ਕਰਕੇ ਦੱਸਣਾ ਹੀ ਹੁੰਦਾ ਹੈ, ਸਫ਼ਰ ਦਾ ਕੰਮ ਹੈ।
ਲੈ, ਸਫ਼ਰ ਦਾ ਕੰਮ ਨੂੰ ਬੜਾ, ਤੂੰ ਵਰਲਡ ਟੂਰ ਤੇ ਚੱਲੀ ਆ। ਇੱਥੋਂ 2 ਘੰਟੇ ਜਾ ਕੇ ਉੱਥੇ ਬਹਿ ਜਾਏਗੀ, ਉੱਥੇ ਜਾ ਕੇ ਫੇਰ ਕੰਨ ਖਾਈ ਜਾਣੀ, ਉੱਥੋਂ ਫੋਨ ਲਾਈ ਜਾਣੀ ਹੈ। ਇੱਥੋਂ ਚੌੜੀਆਂ ਹੋ ਕੇ ਤੁਰ ਪੈਂਦੀ, ਉੱਥੇ ਗੱਲਾਂ ਕਰਾਂਗੀਆਂ, ਉੱਥੇ ਵੀ ਹੁਣ ਕੋਈ ਪੁੱਛਦਾ ਨਹੀਂ। ਉੱਥੋਂ ਬੈਠੀਆਂ ਬੈਠੀਆਂ ਫੇਰ ਇੱਥੇ ਫੋਨ ਲਾ ਲੈਣੀਆਂ ਤੇਰੀਆਂ, ਹਾਂਜੀ, ਚਾਦਰਾਂ ਝਾੜ ਲਈਆਂ, ਤੁਹਾਡਾ ਤੀਵੀਂ ਨੇ ਕਿੱਥੇ ਹੀ ਹੈ, ਰੋਟੀਆਂ ਬਣਾ ਲਈਆਂ, ਭਾਂਡੇ ਮਾਂਜ ਲਏ, ਸੋਫੇ ਝਾੜ ਤੇ। ਵੀ ਦੱਸ, ਤੁਹਾਡੀ ਤਨਖਾਹ ਤੇ ਰੱਖਿਆ, ਸਾਡੀ ਆਪਦੀ ਕੋਈ ਜ਼ਿੰਦਗੀ ਨਹੀਂ?
ਵੇ ਫੋਨ ਤਾਂ ਕਰਨਾ ਹੀ ਹੁੰਦਾ ਹੁਣ।
ਇੱਥੇ ਲਹੂ ਪੀਣੀ ਹੋ, ਉੱਥੇ ਵੀ ਲਹੂ ਪੀਣੀ ਹੋ ਜਾ ਕੇ। ਵੀ ਪੁੱਛਣਾ ਹੋਵੇ ਜਿਹੜਾ ਲਹੂ ਉੱਥੇ ਪੀਣੀ ਹੋ, ਇੱਥੇ ਵੀ ਕੀ ਪੀ ਲਓ, ਜਿਹੜਾ 5-400 ਖਰਚਾ ਕਰ ਜਾਂਦੇ ਕਰੋਗੇ, ਉਹ ਤਾਂ ਨਾ ਹੋਵੇ।
ਹੈਂ?
ਸੌਦਾ ਕਿਹੜਾ ਲਿਆਉਂਦਾ? ਬਾਹਲੀ ਗਰਮੀ ਹੈ ਭਾਈ, ਲਿਆਉਣਾ ਸੌਖਾ ਨਹੀਂ ਸੌਦਾ। ਓਹੋ, ਥੱਕ ਗਏ। ਲੈ ਦੇਖ ਚੌਕੀ ਦੀ ਮਾਂ, ਬਾਹਲੀ ਚੰਗੀ ਬੋਤਲ ਲਿਆ ਤੁਹਾਡੇ ਵਾਸਤੇ ਜਲਜੀਰੇ ਦੀ। ਇਹ ਨਾ ਦੋ ਕੁ ਚਮਚੇ ਪਾ ਕੇ ਪਾਣੀ 'ਚ ਘੋਲ ਕੇ ਪੀ ਲਿਆ ਕਰੋ, ਪਰ ਠੰਡਾ ਠਾਰ ਕਰਦਾ, ਗਰਮੀ 'ਚ ਬਾਹਲਾ ਚੰਗਾ ਹੁੰਦਾ ਪੇਟ ਪੂਟ ਵਾਸਤੇ। ਹਾਂ, ਥੱਕ ਗਿਆ ਮੈਂ ਤਾਂ, ਲੈ।
ਸੁੱਕੀ ਦੀ ਬਾਈ, ਸਬਜ਼ੀ ਕੀ ਹੈ?
ਓਹੋ, ਸਬਜ਼ੀ ਤਾਂ ਮੈਂ ਲਿਆਉਣੀ ਭੁੱਲ ਹੀ ਗਿਆ ਭਾਈ। ਸਬਜ਼ੀ ਤਾਂ ਨਾਲੇ ਬਾਹਲੀ ਮਹਿੰਗੀ ਆ ਭਾਈ, 80 ਰੁਪਏ ਕੱਦੂ ਤੇ 60 ਰੁਪਏ ਨਿਕੰਮੀਆਂ ਤੋਰੀਆਂ।
ਅੱਛਾ।
ਕੀ ਲਈਏ, ਸਬਜ਼ੀ ਬਾਹਲੀ ਮਹਿੰਗੀ ਆ। ਤੂੰ ਐਂ ਕਰ, ਮੂੰਗੀ ਮਾਂਗੀ ਬਣਾ ਲਾ, ਜੀਰਾ ਪਾ ਲਈ ਥੋੜ੍ਹਾ ਜਿਹਾ ਤੇ ਥੋੜ੍ਹੀ ਜਿਹੀ ਹਿੰਗ ਪਾ ਕੇ ਬਣਾ ਲਿਆ ਕਰ, ਚੰਗਾ?
ਵੇ ਮੈਥੋਂ ਨਹੀਂ ਬਣਦੀ, ਤੇਰਾ ਸਿਆਪਾ ਹੁੰਦਾ।
ਨਹੀਂ, ਸਿਆਪੇ ਸੁਪੇ ਵਾਲੀ ਗੱਲ ਨਹੀਂ, ਮੈਂ ਤੈਨੂੰ ਦੱਸਾਂ, ਮੂੰਗੀ ਸਸਤੀ ਪਈ ਹੈ ਕਮਲੀਏ, ਦਾਲਾਂ ਮਹਿੰਗੀਆਂ ਮਹਿੰਗੀਆਂ।
ਮੈਥੋਂ ਨਹੀਂ ਬਣਦੀ ਬੁਣਦੀ।
ਓਹੋ।
ਬਣਾ ਲੈ ਮੂੰਗੀ।
ਜਦੋਂ ਮੈਂ ਤੈਨੂੰ ਕਹੀ ਜਾਂਦਾ ਮੂੰਗੀ ਲੈ ਲੈ, ਮੂੰਗੀ ਲੈ ਲੈ, ਬੋਲੀ ਭਾਸ਼ਾ ਬਦਲੀ ਨਹੀਂ, ਹਟਦੀ ਨਹੀਂ, ਬੋਲੀ ਜਾਂਦੀ, ਹੋਰ ਹੀ ਬੋਲੀ ਜਾਂਦੀ, ਹੋਰ ਹੀ ਬੋਲੀ ਜਾਂਦੀ। ਤੇ ਮੈਂ ਤੈਨੂੰ ਕਹੀ ਨਾ ਮੂੰਗੀ ਬਣਾ ਲੈ, ਮੇਰੀ ਗੱਲ ਸਮਝਦੀ ਤੂੰ? ਮੈਂ ਲੋਕਾਂ ਸਾਹਮਣੇ ਤੈਨੂੰ ਪਤਾ ਕਿੰਨਾ ਔਖਾ ਹੋਣਾ ਉੱਥੇ ਜਾ ਕੇ ਦੁਕਾਨ ਤੇ। ਨਾ ਕੇ ਆਉਂਦਾ ਹੀ ਹੈ।
ਵੇ ਮੇਰੀ ਗੱਲ ਸੁਣ, ਤੂੰ ਬੈਠਾ ਬੈਠਾ ਨਹਾਉਣ ਵਾਲੇ ਚ ਵੜ ਗਿਆ, ਨਹਾਉਣ ਨੂੰ ਦੱਸ ਤੇਰੇ ਕੀ ਖਾਲ ਲੱਗੀ ਸੀ? ਮੈਂ ਤੈਨੂੰ ਕਿਹਾ ਸੀ ਮੇਰੀ ਸਹੇਲੀ ਨੂੰ ਅੱਡੇ 'ਚ ਚੜ੍ਹਾ ਲਿਆ।
ਉਸੇ ਲਿਆਉਂਗਾ ਹੁਣ ਨਹਾ ਕੇ, ਕੱਪੜੇ ਕੁਪੜੇ ਬਦਲ ਕੇ ਜਾਣਾ ਸੀ, ਸੈਂਟ ਸੁੰਟ ਲਾ ਕੇ ਜਾਊਂ, ਟੌਰ ਕੱਢ ਕੇ ਸਾਲੀ ਲਿਆਉਣੀ ਹੈ।
ਉਹ ਸੈਂਟ ਸੁੰਟ ਨੂੰ ਵਿਆਹ ਕੇ ਲਿਆਉਣੀ ਸੀ ਤੇ ਅੱਡੇ 'ਚ ਚੜ੍ਹਾ ਕੇ ਹੀ ਲਿਆਉਣੀ ਸੀ।
ਉਹ ਫਿਰ ਪਸੀਨੇ ਦੀ ਮੁਸ਼ਕ ਮਾਰੀ ਜਾਂਦੀ, ਮਾਰੀ ਜਾਂਦੀ, ਭਾਈ ਤੈਨੂੰ ਲਾਂਭੇ ਦੀ ਜਾਂਦੀ ਉਹ।
ਐਂ ਦੱਸ, ਚੱਲ ਛੱਡ ਤਾਂ, ਖਾਣ ਪੀਣ ਨੂੰ ਕੀ ਲੈ ਕੇ ਮੈਂ ਠੰਡੇ ਦੀ ਬੋਤਲ ਲਿਆਵਾਂ ਤੇਰੇ ਵਾਸਤੇ?
ਬੇ ਰਹਿਣ ਦੇ ਠੰਡੇ ਦੀ ਬੋਤਲ ਲਿਆਉਣ ਨੂੰ, ਉਹ ਤਾਂ ਡਾਕਟਰ ਵੀ ਕਹਿੰਦੇ ਬਾਹਲੀ ਖਰਾਬੀ ਕਰਦੀ ਆ, ਪੀਣੀ ਨਹੀਂ ਚਾਹੀਦੀ।
ਅੱਛਾ, ਠੰਡਾ ਨਾ ਲਿਆਉਂ ਫਿਰ ਹੋਰ ਬ੍ਰੈਡ ਪਕੌੜਾ ਕੋਈ ਸਮੋਸੇ ਲਿਆਉਂ?
ਵੀ ਉਹ ਵੀ ਬਾਹਲੇ ਮਾੜੇ ਆ, ਤਲੀ ਚੀਜ਼ ਹੁੰਦੀ ਆ, ਉਹ ਨਹੀਂ ਖਾਣੀ ਚਾਹੀਦੀ।
ਤਲੀ ਚੀਜ਼ ਹੁੰਦੀ ਹੈ, ਫਿਰ ਤੂੰ ਹੁਣ ਖਾਣ ਵੀ ਨਹੀਂ ਦਿੰਦੀ, ਕੁਛ ਪੀਣ ਵੀ ਨਹੀਂ ਦਿੰਦੀ। ਚੱਲ ਫਿਰ ਐਂ ਕਰਾਂਗੇ, ਤੂੰ ਨਹੀਂ ਅਸੀਂ ਉੱਥੇ ਹੀ ਖਾਵਾਂਗੇ ਯਾਰ।
ਬਾਬਾ ਤੂੰ ਰਹਿਣ ਹੀ ਦੇ ਲਿਆਉਣ ਨੂੰ, ਮੈਂ ਤਾਂ ਆਪ ਹੀ ਕਹਿ ਦੂੰਗੀ ਫੋਨ ਕਰਕੇ, ਰਿਕਸ਼ਾ ਕਰਾ ਕੇ ਆਪ ਹੀ ਆ ਜੂਗੀ।
ਹੈਂ?
ਲੈ ਨੀ ਕਰਨਾ, ਇੱਥੇ ਬਹਿ ਕੇ ਦੇ ਆਟੇ ਦੀ ਮੁੱਕੀ ਤੇ, ਪਰ ਹਵਾ ਤਾਂ ਲੱਗਦੀ ਆ, ਇਹਨਾਂ ਨੇ ਕਿਹੜਾ ਸ਼ਾਬਾਸ਼ ਦੇਣੀ ਆ।
ਸ਼ਾਬਾਸ਼, ਸ਼ਾਬਾਸ਼ ਵਾਲੇ ਕੰਮ ਹੀ ਹੈ। ਜਦੋਂ ਆਟਾ ਮੰਜੇ ਤੇ ਬਹਿ ਕੇ ਗੁੱਝਣ ਲੱਗ ਗਿਆ, ਮੈਂ ਦਾਲ ਵੀ ਬਿਸਤਰੇ 'ਚ ਹੀ ਬਣਾ ਲਿਆ ਕਰ।
ਤੇ ਸਬਜ਼ੀ ਤਾਂ ਮੈਂ ਬਿਸਤਰੇ 'ਚ ਬਹਿ ਕੇ ਚੀਰਦੀ ਆ, ਪਰ ਅੱਗ ਨਹੀਂ ਮੱਚਦੀ ਇੱਥੇ। ਫਿਰ ਮਾੜੇ ਬੰਦੇ ਨਾਲ ਵਾਹ ਪੈ ਗਿਆ ਮੇਰਾ। ਤੜਕੇ ਹੀ ਨਿਕਲ ਜਾਂਦਾ, ਆਥਣ ਤੱਕ ਨਹੀਂ ਵੜਦਾ। ਕੋਈ ਸਬਜ਼ੀ ਪਾਣੀ ਦਾ ਨਹੀਂ ਫਿਕਰ ਵੀ ਬੰਦਾ ਧਰੇ ਤਾਂ ਧਰੇ ਕੀ, ਜਵਾਕਾਂ ਦਾ ਨਹੀਂ ਫਿਕਰ ਵੀ ਕਿੱਥੇ ਫਿਰਦੇ ਨੇ। ਆਥਣੇ ਆ ਜਾਊਗਾ ਡੱਕ ਕੇ। ਚੰਗੀ ਚੌਖੀ ਚੀਜ਼ ਚਾਹੀਦੀ ਆ ਖਾਣ ਨੂੰ। ਮੈਂ ਤਾਂ ਫਸ ਗਈ ਤੇ ਬੰਦੇ ਕੋਲ।
ਹੋਰ ਤੂੰ ਤਾਂ ਫਸਣਾ ਹੀ ਸੀ ਨਾ। ਜਦੋਂ ਮੈਂ ਡੱਕ ਗਿਆ ਨਾ, ਤੂੰ ਮੈਨੂੰ ਖਾਣ ਪੀਣ ਨੂੰ ਕੀ ਦਿੰਦੀ ਸੀ? ਬਾਹਲਾ ਬੋਲਦੀ ਸੀ। ਮੈਨੂੰ ਬਥੇਰੇ ਦੂਰ ਦੂਰ ਤੋਂ ਰਿਸ਼ਤੇ ਆਉਂਦੇ ਸੀ, ਮੈਂ ਹਾਂ ਹੀ ਨਹੀਂ ਕੀਤੀ।
ਆਹੋ, ਤੈਨੂੰ ਆਉਂਦੇ ਸੀ ਦੂਰੋਂ ਰਿਸ਼ਤੇ ਤੈਨੂੰ। ਆ ਨੇੜੇ ਆਏ ਨੂੰ ਤਾਂ ਤੇਰੀ ਸਾਰੀਆਂ ਕਰਤੂਤਾਂ ਦਾ ਪਤਾ ਸੀ ਵੀ ਬੰਦਾ ਕਿਹੋ ਜਿਹਾ ਸੀ। ਮੈਂ ਦੂਰ ਕਰਕੇ ਤਾਂ ਮੈਂ ਹੀ ਫਸ ਗਈ। ਆ ਵੇਖ ਆਉਂਦਾ ਕਿਵੇਂ, ਪੈਰਾਂ ਤੇ ਨਹੀਂ ਖੜਿਆ ਜਾਂਦਾ ਬੰਦੇ ਤੋਂ, ਘੱਟ ਦੱਫ ਲਿਆ ਕਰ। ਦੇਖ।
ਉਹ ਕੀ ਹੋ ਗਿਆ?
ਮੈਂ ਤੈਨੂੰ ਕਿਹਾ ਮੂਤ ਘੱਟ ਪੀ ਲਿਆ ਕਰ।
ਪੁੱਠਾ ਨਹੀਂ ਬੋਲ ਦਿੰਦੇ ਮੈਨੂੰ। ਉਹ ਅੱਜ ਮੇਰੀ ਮਜਬੂਰੀ ਬਣ ਗਈ ਵੱਧ।
ਆ ਕੀ ਮਜਬੂਰੀ ਹੋ ਗਈ ਤੇਰੀ ਇਹੀ ਜੀ?
ਉਹ ਮਜਬੂਰੀ ਕੀ ਦੱਸਾਂ ਯਾਰ, ਬੋਤਲ ਦਾ ਢੱਕਣ ਗਵਾਚ ਗਿਆ।
ਹਾਂ।
ਮੈਂ ਕਿਹਾ ਸਾਰੀ ਪੀ ਕੇ ਫਿਰ ਡੁੱਲ ਨਾ ਜਾਵੇ ਕਿਤੇ।
ਹਾਂ।